ਸ੍ਰੀ ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾਂ। ਰਸਨਾ ਗੁਣ ਗੋਪਾਲ ਨਿਤ ਗਾਇਨ। ਸਾਤ ਸਹਿਜ ਰਹਸ ਮਨ ਉਪਜਿਆ, ਸਗਲੇ ਦੁਖ ਪਲਾਇਨ। ਰਸਨਾ ਗੁਣ ਗੋਪਾਲ ਨਿਤ ਗਾਇਨ। ਸਾਤ ਸਹਿਜ ਰਹਸ ਮਨ ਉਪਜਿਆ, ਸਗਲੇ ਦੁਖ ਪਲਾਇਨ। ਰਹਾਉ। ਜੋ ਮੰਗੈ ਸੋਈ ਸੋਈ ਪਾਵੈ, ਸੇਵ ਹਰ ਕੇ ਚਰਨ ਰਸਾਇਨ। ਜਨਮ ਮਰਨ ਦੁਹੁ ਤੇ ਛੂਟੈ, ਭਵ ਜਲ ਜਗਤ ਤਰਾਇਨ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਣ। ਅਬਿਨਾਸੀ ਖੇਮ ਚਾਹੈ ਜੇ ਨਾਨਕ, ਸਦਾ ਸਿਮਰ ਨਾਰਾਇਣ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਣ। ਅਬਿਨਾਸੀ ਖੇਮ ਚਾਹੈ ਜੇ ਨਾਨਕ, ਸਦਾ ਸਿਮਰ ਨਾਰਾਇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਅੱਜ ਦਾ ਇਹ ਪਾਵਨ ਹੁਕਮਨਾਮਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਰਾਗ ਟੋਡੀ ਦੇ ਅੰਦਰ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ ਸੱਤ ਸੌ ਤੇਰਾਂ ਅਤੇ ਚੌਦਾਂ ਤੇ ਸੁਭਾਇਮਾਨ ਹੈ। ਸੋ ਆਓ ਸਾਧ ਸੰਗਤ, ਜਿੱਥੇ ਆਪ ਜੀ ਨੇ ਅੱਜ ਦੇ ਇਸ ਪਾਵਨ ਸ਼ਬਦ ਦਾ ਪਾਠ ਬੜੇ ਹੀ ਪਿਆਰ ਸਤਿਕਾਰ ਤੇ ਸ਼ਰਧਾ ਭਾਵਨਾ ਨਾਲ ਸਰਵਣ ਕੀਤਾ ਹੈ, ਉਥੇ ਆਓ ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਨੂੰ ਤੁਹਾਨੂੰ ਕੀ ਸਿੱਖਿਆ ਦਿੱਤੀ ਹੈ, ਉਸ ਨੂੰ ਸਮਝਣ ਦਾ ਇੱਕ ਨਿਮਾਣਾ ਜਿਹਾ ਯਤਨ ਕਰੀਏ।
ਸਾਧ ਸੰਗਤ, ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਨੂੰ ਪੜ੍ਹ ਕੇ ਵੇਖਦੇ ਹਾਂ, ਵਿਚਾਰ ਕੇ ਦੇਖਦੇ ਹਾਂ, ਤਾਂ ਕੁਝ ਗੱਲਾਂ ਸਹਿਜੇ ਸਮਝ ਆਉਣੀਆਂ ਸ਼ੁਰੂ ਹੋ ਜਾਂਦੀਆਂ। ਮਹਾਰਾਜ ਨੇ ਜਿੱਥੇ ਇਸ ਸਰੀਰ ਨੂੰ ਮੁਖਾਤਬ ਕੀਤਾ ਨਾ, ਤੇ ਉਸ ਤੋਂ ਬਾਅਦ ਸਰੀਰ ਦੇ ਤਿੰਨ ਗਿਆਨ ਇੰਦਰੇ ਜਿਹੜੇ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਜਿਹੜਾ ਉਹ ਮੁਖਾਤਬ ਕੀਤਾ, ਰਸਨਾ ਨੂੰ, ਅੱਖਾਂ ਨੂੰ ਤੇ ਕੰਨਾਂ ਨੂੰ। ਜਿੱਥੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਇਹ ਸਰੀਰਾ ਮੇਰਿਆ ਇਸ ਜਗ ਮੇ ਆਏ ਕੇ ਕਿਆ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜਗ ਮੇ ਆਇਆ। ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨ ਵਸਾਇਆ, ਗੁਰ ਪ੍ਰਸਾਦੀ ਹਰ ਮਨ ਵਸਿਆ ਪੂਰਬ ਲਿਖਿਆ ਪਾਇਆ। ਕਹੈ ਨਾਨਕ ਏ ਸਰੀਰ ਪਰਵਾਨ ਹੋਆ ਜਿਨ ਸਤਿਗੁਰ ਸਿਉ ਚਿਤ ਲਾਇਆ। ਉਥੇ ਸਰੀਰ ਦੇ ਇੱਕ ਇੱਕ ਇੰਦਰੇ ਨੂੰ ਮੁਖਾਤਬ ਕੀਤਾ। ਅਸਲ ਵਿੱਚ ਤੁਹਾਡਾ ਮਕਸਦ ਕੀ ਹੈ? ਰਸਨਾ ਗੁਣ ਗੋਪਾਲ ਨਿਧ ਗਾਇਨ। ਅੱਜ ਉਹਨਾਂ ਵਿੱਚੋਂ ਇਸ ਰਸਨਾ ਨੂੰ ਮੁਖਾਤਬ ਕੀਤਾ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਇਹ ਰਸਨਾ ਜੇ ਤੂੰ ਉਹ ਗੁਣਾਂ ਦੇ ਖਜ਼ਾਨੇ ਉਸ ਪ੍ਰਭੂ ਪਰਮਾਤਮਾ ਦੇ ਗੁਣ ਗਾਏਂਗੀ ਤਾਂ ਤੇਰੇ ਤੇ ਕੀ ਕਿਰਪਾ ਹੋਏਗੀ? ਮਹਾਰਾਜ ਕਹਿੰਦੇ, ਸਾਂਤ ਸਹਿਜ ਰਹਸ ਮਨ ਉਪਜਿਓ ਸਗਲੇ ਦੁੱਖ ਪਲਾਇਨ। ਤੇਰੇ ਜੀਵਨ 'ਚ ਸ਼ਾਂਤੀ ਆ ਜਾਏਗੀ, ਸਹਿਜ ਆ ਜਾਏਗਾ, ਖੇੜਾ ਆ ਜਾਏਗਾ ਅਤੇ ਤੇਰੇ ਜੀਵਨ 'ਚੋਂ ਸਾਰੇ ਦੁੱਖ ਜਿਹੜੇ ਨਾ ਉਹ ਪਲਾਇਨ ਕਰ ਜਾਣਗੇ, ਜੇ ਤੂੰ ਰਸਨਾ ਦੇ ਨਾਲ ਉਸ ਪ੍ਰਭੂ ਪਰਮਾਤਮਾ ਦਾ ਨਾਮ ਜਪੇਂਗਾ। ਆਪਾਂ ਕਬੀਰ ਸਾਹਿਬ ਦੇ ਸ਼ਲੋਕ ਪੜ੍ਹਦੇ ਹਾਂ ਨਾ, ਕਬੀਰ ਸਾਹਿਬ ਨੇ ਸ਼ਲੋਕਾਂ ਦੀ ਸ਼ੁਰੂਆਤ ਹੀ ਇਸ ਗੱਲ ਤੋਂ ਕੀਤੀ। ਕਹਿਣ ਲੱਗੇ, ਦੁਨੀਆ ਦੇ ਲੋਕੋ, ਅੱਜ ਸੰਸਾਰ ਤੇ ਝਾਤ ਮਾਰ ਕੇ ਦੇਖੋ, ਕਿਸੇ ਨੇ ਹੱਥ ਵਿੱਚ ਮਾਲਾ ਪਕੜੀ ਹੈ, ਕੋਈ ਕਿਸ ਤਰੀਕੇ ਨਾਲ ਉਸ ਪਰਮਾਤਮਾ ਦੀ ਬੰਦਗੀ ਕਰਦਾ ਪਿਆ, ਪਰ ਮੇਰੇ ਤੇ ਮਾਲਕ ਨੇ ਕਿਰਪਾ ਕੀਤੀ ਕਿ ਮੇਰੀ ਰਸਨਾ ਹੀ ਮਾਲਾ ਬਣ ਗਈ। ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਆਦ ਜੁਗਾਦੀ ਸਗਲ ਭਗਤ ਤਾਂ ਕੋ ਸੁਖ ਵਿਸਰਾਮ। ਕਹਿਣ ਲੱਗੇ, ਆਦ ਜੁਗਾਦ ਤੋਂ ਜਦੋਂ ਤੋਂ ਪਰਮਾਤਮਾ ਨੇ ਇਹ ਸ੍ਰਿਸ਼ਟੀ ਰਚੀ ਹੈ, ਜਿਨ੍ਹਾਂ ਜਿਨ੍ਹਾਂ ਨੇ ਵੀ ਆਤਮਿਕ ਸੁੱਖ ਪਾਇਆ ਨਾ, ਉਹਨਾਂ ਨੇ ਇਹ ਰਸਨਾ ਨਾਲ ਜਪ ਕੇ ਹੀ ਪਾਇਆ। ਤਾਂ ਹੀ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਇਹ ਰਸਨਾ ਤੂੰ ਅੰਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਤਿਚਰ ਜਿਚਰ ਹਰ ਰਸ ਪੱਲੇ ਨਾ ਪਾਏ। ਇਹ ਰਸਨਾ ਉਦੋਂ ਤੱਕ ਤੇਰੀ ਪਿਆਸ ਨਹੀਂ ਮੁੱਕਣੀ ਜਦੋਂ ਤੱਕ ਇਸ ਰਸਨਾ ਦੇ ਨਾਲ ਤੂੰ ਪਰਮਾਤਮਾ ਦੇ ਨਾਮ ਦਾ ਰਸ ਨਹੀਂ ਚੱਖ ਲੈਂਦੀ। ਤੇ ਇੱਕ ਮੰਗਲਾਚਰਨ 'ਚ ਸ਼ਬਦ ਪੜ੍ਹਿਆ ਸੀ, ਸਤਿਗੁਰਾਂ ਨੇ ਤਿੰਨਾਂ ਇੰਦਰੀਆਂ ਨੂੰ ਕਿੰਨੇ ਕਮਾਲ ਦਾ ਮੁਖਾਤਬ ਕੀਤਾ। ਕਹਿਣ ਲੱਗੇ, ਨੈਣ ਨਾ ਦੇਖੇ ਸਾਧ ਸੇ ਨੈਣ ਬਿਹਾਲਿਆ। ਕਹਿੰਦੇ ਜਿਹੜੀਆਂ ਅੱਖਾਂ ਕਿਤੇ ਰੱਬ ਦੇ ਪਿਆਰਿਆਂ ਦਾ ਦੀਦਾਰ ਨਹੀਂ ਕਰਦੀਆਂ, ਗੁਰੂ ਦਾ ਦੀਦਾਰ ਨਹੀਂ ਕਰਦੀਆਂ, ਉਹ ਅੱਖਾਂ ਮਾਨੋ ਬੇਹਾਲ ਹੋਈਆਂ ਪਈਆਂ ਨੇ, ਕਿਉਂਕਿ ਆਪਣੇ ਜੀਵਨ ਦਾ ਮਕਸਦ ਹੀ ਭੁੱਲ ਗਈਆਂ ਨੇ। ਨੈਣ ਨਾ ਦੇਖੇ ਸਾਧ ਸੇ ਨੈਣ ਬਿਹਾਲਿਆ, ਕਰਨ ਨਾ ਸੁਨਹੀ ਨਾਦ ਕਰਨ ਮੁੰਦ ਘਾਲਿਆ। ਜਿਹੜੇ ਕੰਨ ਗੁਰੂ ਦਾ ਸ਼ਬਦ ਨਹੀਂ ਸੁਣਦੇ, ਮਾਨੋ ਕਿ ਉਹ ਸੁਣਨ ਦੀ ਆਪਣੀ ਤਾਕਤ ਹੀ ਖਤਮ ਕਰ ਬੈਠੇ ਨੇ। ਉਹਨਾਂ ਦੇ ਕੰਨਾਂ ਵਿੱਚ ਕੁਝ ਭਰ ਦਿੱਤਾ ਗਿਆ, ਉਹਨਾਂ ਦੇ ਅੰਦਰ ਸੁਣਨ ਦੀ ਤਾਕਤ ਹੀ ਨਹੀਂ ਹੈ, ਜਿਨ੍ਹਾਂ ਨੇ ਗੁਰੂ ਦੇ ਸ਼ਬਦ ਨੂੰ ਸੁਣਿਆ ਨਹੀਂ। ਕਰਨ ਨਾ ਸੁਨਹੀ ਨਾਦ ਕਰਨ ਮੁੰਦ ਘਾਲਿਆ, ਰਸਨਾ ਜਪੈ ਨਾ ਨਾਮ ਤਿਲ ਤਿਲ ਕਰ ਕਟੀਐ। ਤੇ ਜਿਹੜੀ ਰਸਨਾ ਪਰਮਾਤਮਾ ਦਾ ਨਾਮ ਨਹੀਂ ਜਪਦੀ, ਉਹ ਸੰਸਾਰ ਦੇ ਵਿਕਾਰਾਂ ਵਿੱਚ ਪੈ ਕੇ ਮਾਨੋ ਤਿਲ ਤਿਲ ਕਰਕੇ ਕੱਟੀ ਜਾ ਰਹੀ ਹੈ। ਹਰ ਹਾਂ ਜਬ ਬਿਸਰੈ ਗੋਬਿੰਦ ਰਾਏ ਦਿਨੋਂ ਦਿਨ ਘਟੀਐ। ਕਹਿਣ ਲੱਗੇ ਜੇ ਜੀਵਨ ਵਿੱਚ ਪਰਮਾਤਮਾ ਦਾ ਨਾਮ ਵਿਸਰ ਗਿਆ ਤੇ ਦਿਨ ਬਾ ਦਿਨ ਤੋਂ ਆਤਮਿਕ ਤੌਰ ਤੇ ਘਟੇ ਜਾਏਗਾ, ਕਮਜ਼ੋਰ ਹੁੰਦਾ ਜਾਏਗਾ। ਕਹਿਣ ਤੋਂ ਭਾਵ ਸਭ ਤੋਂ ਜ਼ਿਆਦਾ ਮੁਖਾਤਬ ਅਗਰ ਕੀਤਾ ਤੇ ਤਿੰਨ ਗਿਆਨ ਇੰਦਰੀਆਂ ਨੂੰ ਕੀਤਾ, ਅੱਖਾਂ ਨੂੰ, ਕੰਨਾਂ ਨੂੰ ਤੇ ਜ਼ਬਾਨ ਨੂੰ। ਤੇ ਵਿਦਵਾਨ ਲੋਕ ਕਹਿੰਦੇ ਨੇ ਜੇ ਤਿੰਨਾਂ ਤੇ ਕੰਟਰੋਲ ਹੋ ਗਿਆ ਨਾ ਤੇ ਮਨੁੱਖ ਦਾ ਜੀਵਨ ਜਿਹੜਾ ਇਹ ਸਵਰਗ ਬਣ ਜਾਂਦਾ। ਪਚਾਸੀ ਪਰਸੈਂਟ ਮੈਲ ਜਿਹੜੀ ਮਨੁੱਖ ਦੇ ਅੰਦਰ ਜਾਂਦੀ ਹੈ, ਇਹਨਾਂ ਤਿੰਨਾਂ ਇੰਦਰੀਆਂ ਦੇ ਰਾਹੀਂ ਅੰਦਰ ਜਾਂਦੀ ਹੈ। ਇਸ ਕਰਕੇ ਇਹਨਾਂ ਨੂੰ ਕੰਟਰੋਲ ਵਿੱਚ ਕਰਨਾ ਤੇ ਸਮਝ ਲੈਣਾ ਕਿ ਜੀਵਨ ਦੀ ਯਾਤਰਾ ਸਫਲ ਹੀ ਹੋ ਜਾਏਗੀ, ਕਿਉਂਕਿ ਕੰਟਰੋਲ ਮਨ ਕੋਲ ਹੈ ਨਾ। ਪਹਿਲਾਂ ਫੁਰਨਾ ਬਣਦਾ, ਫਿਰ ਉਹਨਾਂ ਨੂੰ ਇਹ ਇੰਦਰੇ ਪ੍ਰੈਕਟੀਕਲ ਰੂਪ ਧਾਰਨ ਕਰਦੇ ਨੇ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਟੋਡੀ ਮਹਿਲਾ ਪੰਜਵਾਂ, ਰਸਨਾ ਗੁਣ ਗੋਪਾਲ ਨਿਧ ਗਾਇਨ। ਇਹ ਰਸਨਾ ਉਹ ਪਰਮਾਤਮਾ ਗੁਣਾਂ ਦਾ ਖਜ਼ਾਨਾ ਹੀ, ਜੇ ਤੂੰ ਉਹਦੇ ਗੁਣ ਗਾਏਂਗੇ, ਸਾਂਤ ਸਹਿਜ ਰਹਸ ਮਨ ਉਪਜਿਓ ਸਗਲੇ ਦੁੱਖ ਪਲਾਇਨ। ਤੇਰੇ ਜੀਵਨ 'ਚ ਸ਼ਾਂਤੀ ਆ ਜਾਏਗੀ, ਸਹਿਜ ਆ ਜਾਏਗਾ, ਖੇੜਾ ਆ ਜਾਏਗਾ ਤੇ ਤੇਰੇ ਅੰਦਰੋਂ ਸਾਰੇ ਦੁੱਖ ਜਿਹੜੇ ਨਾ ਉਹ ਪਲਾਇਨ ਕਰ ਜਾਣਗੇ। ਰਹਾਉ। ਹੋਰ ਕੀ ਕੁਝ ਪ੍ਰਾਪਤ ਹੋਵੇਗਾ? ਮਰ ਕਹਿੰਦੇ ਜੋ ਮੰਗੈ ਸੋਈ ਸੋਈ ਪਾਵੈ, ਸੇਵ ਹਰ ਕੇ ਚਰਨ ਰਸਾਇਣ। ਭਲਿਆ ਇੱਕ ਗੱਲ ਪੱਲੇ ਬੰਨ੍ਹ ਲੈ ਕਿ ਉਹ ਪਰਮਾਤਮਾ ਸਾਰੇ ਰਸਾਂ ਦਾ ਘਰ ਹੀ। ਕਿਹੜੀ ਚੀਜ਼ ਹੈ ਜਿਹੜੀ ਉਸਦੇ ਦਰ ਤੋਂ ਨਹੀਂ ਮਿਲਦੀ? ਸਾਚੇ ਸਾਹਿਬਾਂ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇ ਸੋ ਪਾਵੇ। ਮਰ ਕਹਿੰਦੇ ਜੋ ਕੁਝ ਤੂੰ ਉਹਦੇ ਦਰ ਤੋਂ ਮੰਗੇਗਾ, ਉਹਦੀ ਸੇਵਾ ਕਰਕੇ, ਉਹਦੀ ਬੰਦਗੀ ਕਰਕੇ, ਮਰ ਕਹਿੰਦੇ ਉਹੀ ਦਾਤ ਤੈਨੂੰ ਪ੍ਰਾਪਤ ਹੋ ਜਾਏਗੀ। ਜੋ ਮੰਗੈ ਸੋਈ ਸੋਈ ਪਾਵੈ, ਸੇਵ ਹਰ ਕੇ ਚਰਨ ਰਸਾਇਣ। ਉਹਦੀ ਸੇਵਾ ਕਰਕੇ, ਉਹਦੀ ਬੰਦਗੀ ਕਰਕੇ ਜੋ ਕੁਝ ਵੀ ਤੂੰ ਉਹਦੇ ਦਰ ਤੋਂ ਮੰਗੇਗਾ, ਉਹ ਕੁਝ ਤੈਨੂੰ ਪ੍ਰਾਪਤ ਹੋ ਜਾਏਗਾ। ਬਸ ਅੰਦਰ ਵਿਸ਼ਵਾਸ ਚਾਹੀਦਾ। ਜਨਮ ਮਰਨ ਦੋਹੋਂ ਤੇ ਛੂਟੈ, ਭਵਜਲ ਜਗਤ ਤਰਾਇਨ। ਬਾਕੀ ਤਾਂ ਕਿਤੇ ਰਿਹਾ। ਮਰ ਕਹਿੰਦੇ ਤੇਰਾ ਜਨਮ ਮਰਨ ਤੋਂ ਛੁਟਕਾਰਾ ਹੋ ਜਾਏਗਾ, ਤੂੰ ਇਹ ਸੰਸਾਰ ਸਾਗਰ ਤੋਂ ਤਰ ਜਾਏਗਾ। ਸਭ ਤੋਂ ਵੱਡਾ ਦੁੱਖ ਹੈ ਸਾਧ ਸੰਗਤ ਜਨਮ ਮਰਨ ਦਾ। ਅਸੀਂ ਤੇ ਨਿੱਕੇ ਨਿੱਕੇ ਦੁੱਖਾਂ ਦੇ ਪਿੱਛੇ ਪਏ ਹਾਂ ਨਾ। ਕਬੀਰ ਸਾਹਿਬ ਨੇ ਇਸੇ ਕਰਕੇ ਅਰਦਾਸ ਕੀਤੀ, ਕਹਿੰਦੇ ਇੱਕ ਦੁੱਖ ਰਾਮ ਰਾਏ ਕਾਟੋ ਮੇਰਾ, ਅਗਨ ਦਹੈ ਅਰ ਗਰਭ ਬਸੇਰਾ। ਇਹ ਮਾਲਕਾ ਮੇਰਾ ਇਹ ਦੁੱਖ ਕੱਟ ਦੇ। ਬਾਰ-ਬਾਰ ਮਾਤਾ ਦੀ ਗਰਭ ਵਿੱਚ ਪ੍ਰਵੇਸ਼ ਹੋਣਾ, ਬਾਰ-ਬਾਰ ਅੱਗ ਦੀ ਚਪੇਟ 'ਚ ਪੈਣਾ, ਮਾਲਕਾ ਇਸ ਦੁੱਖ ਤੋਂ ਮੇਰੀ ਖਲਾਸੀ ਕਰਾ ਦੇ।
ਕਿਉਂਕਿ ਸਭ ਤੋਂ ਵੱਡਾ ਦੁੱਖ ਹੈ ਅਗਰ ਅਸੀਂ ਬਾਰ-ਬਾਰ ਜਨਮ ਲੈ ਰਹੇ ਹਾਂ ਤੇ ਇਹਦਾ ਕਾਰਨ ਆਪਾਂ ਬਾਰ-ਬਾਰ ਫੇਲ ਹੋ ਰਹੇ ਹਾਂ। ਜਿਸ ਦਿਨ ਆਪਾਂ ਪਾਸ ਹੋ ਗਏ ਨਾ, ਉਸ ਦਿਨ ਵਿੱਚ ਸਾਡਾ ਜਨਮ ਮਰਨ ਤੋਂ ਛੁਟਕਾਰਾ ਹੋ ਜਾਣਾ। ਜਨਮ ਮਰਨ ਦੋਹੋਂ ਤੇ ਛੂਟੈ, ਭਵਜਲ ਜਗਤ ਤਰਾਇਨ, ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਣ। ਇਹ ਪਾਵਨ ਬਚਨ ਸਮਝਣ ਵਾਲਾ ਜੀ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਜਿਹੜੇ ਰੱਬ ਦੇ ਪਿਆਰੇ ਹਨ, ਉਹ ਖੋਜ ਕਰਦਿਆਂ ਕਰਦਿਆਂ, ਵਿਚਾਰ ਕਰਦਿਆਂ ਕਰਦਿਆਂ ਇਸ ਤੱਤ ਤੇ ਪੁੱਜਦੇ ਨੇ ਕਿ ਕੇਵਲ ਤਾਂ ਕੇਵਲ ਇੱਕ ਪ੍ਰਭੂ ਪਰਮਾਤਮਾ ਦਾ ਆਸਰਾ ਹੀ ਹੈ ਜਿਹੜਾ ਸਾਨੂੰ ਸੰਸਾਰ ਸਾਗਰ ਤੋਂ ਪਾਰ ਲੰਘਾ ਸਕਦਾ, ਹੋਰ ਕੋਈ ਆਸਰਾ ਨਹੀਂ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਣ। ਜਿਹੜੇ ਰੱਬ ਦੇ ਪਿਆਰੇ ਦਾਸ ਨੇ, ਉਹ ਇਹ ਗੱਲ ਸਮਝ ਲੈਂਦੇ ਨੇ ਕਿ ਪ੍ਰਭੂ ਪਰਮਾਤਮਾ ਦੇ ਪਰਨੇ ਪੈਣਾ ਹੀ ਸਾਡੇ ਜੀਵਨ ਦੀ ਕਾਮਯਾਬੀ ਹੈ। ਅਬਨਾਸੀ ਖੇਮ ਚਾਹੈ ਜੇ ਨਾਨਕ, ਸਦਾ ਸਿਮਰ ਨਾਰਾਇਣ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਤੂੰ ਨਿੱਕੇ ਨਿੱਕੇ ਸੁੱਖਾਂ ਪਿੱਛੇ ਭੱਜਿਆ ਫਿਰਦਾ ਨਾ, ਜਿਹੜੇ ਸੁੱਖ ਦੁੱਖ ਵਿੱਚ ਤਬਦੀਲ ਹੋ ਜਾਂਦੇ ਨੇ, ਆ ਤੈਨੂੰ ਮੈਂ ਐਸਾ ਸੁੱਖ ਦੇਣਾ ਚਾਹਨਾ ਜਿਹਦਾ ਨਾਮ ਅਬਨਾਸੀ ਖੇਮ ਹੈ। ਖੇਮ ਦਾ ਅਰਥ ਸੁੱਖ ਤੇ ਅਬਨਾਸੀ ਦਾ ਅਰਥ ਜਿਹੜਾ ਨਾਸ ਨਹੀਂ ਹੋਣ ਵਾਲਾ। ਮਹਾਰਾਜ ਕਹਿੰਦੇ ਜੇ ਨਾਸ ਨਹੀਂ ਹੋਣ ਵਾਲਾ ਸੁੱਖ ਚਾਹੀਦਾ ਤੇ ਫਿਰ ਸਦਾ ਉਸ ਪ੍ਰਭੂ ਪਰਮਾਤਮਾ ਦਾ ਸਿਮਰਨ ਕਰਿਆ ਕਰ। ਸੰਸਾਰ ਤੇ ਝਾਤ ਮਾਰ ਕੇ ਦੇਖਿਓ ਸਾਧ ਸੰਗਤ, ਜਿੰਨੀਆਂ ਵੀ ਆਪਾਂ ਸਹੂਲਤਾਂ ਇਕੱਠੀਆਂ ਕਰਦੇ ਹਾਂ, ਕਾਹਦੇ ਵਾਸਤੇ? ਕਿਤੇ ਆਪਾਂ ਸੁਖੀ ਹੋ ਜਾਈਏ। ਦਿਨ ਬਾ ਦਿਨ ਸਾਇੰਸ ਦੇਖੋ ਕਿੰਨੀ ਤਰੱਕੀ ਕਰਦੀ ਪਈ ਹੈ। ਇੱਕ ਨਵੀਂ ਤੋਂ ਨਵੀਂ ਕਾਢ ਜਦੋਂ ਕੱਢਦੀ ਹੈ ਨਾ, ਤੇ ਹਰ ਬੰਦਾ ਚਾਹੁੰਦਾ ਕਿ ਇਹ ਚੀਜ਼ ਜਿਹੜੀ ਕਾਢ ਕੱਢੀ ਹੈ ਇਹ ਮੇਰੇ ਘਰ ਵਿੱਚ ਪਹਿਲਾਂ ਆਏ। ਲਾਈਨਾਂ ਲੱਗ ਜਾਂਦੀਆਂ ਪਹਿਲਾਂ ਹੀ ਬੁਕਿੰਗ ਵਾਸਤੇ। ਤੁਸੀਂ ਦੇਖਿਓ ਕਿਤੇ ਕਿ ਉਹ ਚੀਜ਼ ਮੇਰੇ ਘਰ ਵਿੱਚ ਆਏ, ਸ਼ਾਇਦ ਮੈਂ ਸੁਖੀ ਹੋ ਜਾ। ਉਹ ਸੱਚਮੁੱਚ ਉਹ ਵੀ ਚੀਜ਼ ਆ ਜਾਂਦੀ, ਫਿਰ ਬੰਦੇ ਦਾ ਮਨ ਉੱਥੇ ਦਾ ਉੱਥੇ। ਅੱਗੇ ਦੀ ਅੱਗੇ ਜਿਹੜੀ ਹੈ ਇੱਛਾ ਵੱਧਦੀ ਜਾਂਦੀ ਹੈ। ਇਹ ਸਾਰੀਆਂ ਕਾਢਾਂ ਸਾਇੰਸ ਨੇ ਤਰੱਕੀ ਕਿਸ ਵਾਸਤੇ? ਕਿ ਮਨੁੱਖ ਦਾ ਕਿਤੇ ਮਨ ਸੁਖੀ ਹੋ ਜਾਏ। ਪਰ ਮਨ ਸੁਖੀ ਨਹੀਂ ਹੋ ਸਕਦਾ। ਮਹਾਰਾਜ ਕਹਿੰਦੇ ਇਹ ਸੁਖੀ ਤਾਂ ਹੀ ਹੋਣਾ ਜੇ ਉਸ ਪ੍ਰਭੂ ਪਰਮਾਤਮਾ ਦੇ ਚਰਨਾਂ ਨਾਲ ਜੁੜੇਗਾ। ਇਹ ਜਿਹੜੇ ਸੁੱਖ ਤੂੰ ਚਾਹਨਾ ਨਾ, ਇਹ ਥੋੜ੍ਹੇ ਚਿਰੇ ਸੁੱਖ ਨੇ, ਇਹਨਾਂ ਨੂੰ ਆਂਦਿਆਂ ਵੀ ਬਹੁਤਾ ਸਮਾਂ ਨਹੀਂ ਲੱਗਦਾ ਤੇ ਇਹਨਾਂ ਨੂੰ ਜਾਂਦਿਆਂ ਵੀ ਬਹੁਤਾ ਸਮਾਂ ਨਹੀਂ ਲੱਗਦਾ। ਆ ਤੈਨੂੰ ਅੰਦਰ ਦਾ ਸੁੱਖ ਦੇਣਾ ਚਾਹਨਾ, ਅੰਦਰ ਦਾ ਚੈਨ ਦੇਣਾ ਚਾਹਨਾ, ਅੰਦਰ ਦਾ ਆਨੰਦ ਦੇਣਾ ਚਾਹਨਾ। ਇਸੇ ਕਰਕੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਲੋਕ ਕਹਿੰਦੇ ਆਨੰਦ ਆ ਗਿਆ, ਆਨੰਦ ਆ ਗਿਆ, ਪਰ ਮਹਾਰਾਜ ਕਹਿੰਦੇ ਕੁਝ ਪਲਾਂ ਬਾਅਦ ਹੀ ਉਹ ਆਨੰਦ ਨੂੰ ਖੰਭ ਲਾ ਕੇ ਉੱਡਦਿਆਂ ਬਹੁਤਾ ਸਮਾਂ ਨਹੀਂ ਲੱਗਦਾ। ਪਰ ਆ ਤੈਨੂੰ ਉਹ ਆਨੰਦ ਦੇਣਾ ਜਿਹੜਾ ਆਨੰਦ ਦੁਨੀਆ ਦੀ ਤਾਕਤ ਕੋਈ ਖਤਮ ਨਾ ਕਰ ਸਕੇ। ਤੁਸੀਂ ਦੇਖਿਓ ਸਾਧ ਸੰਗਤ, ਦੁਨਿਆਵੀ ਚੀਜ਼ਾਂ ਚੋਂ ਕਿਸੇ ਵੀ ਚੀਜ਼ ਚੋਂ ਬੰਦਾ ਸੁੱਖ ਮੰਨਦਾ ਤਾਂ ਥੋੜ੍ਹੇ ਚਿਰ ਦਾ ਸੁੱਖ ਹੈ।
ਉਹ ਸੁੱਖ ਦੁੱਖ ਵਿੱਚ ਤਬਦੀਲ ਹੋ ਜਾਂਦਾ। ਇਸੇ ਕਰਕੇ ਕਬੀਰ ਸਾਹਿਬ ਨੇ ਆਖਿਆ, ਸੁੱਖ ਮੰਗਤ ਦੁੱਖ ਆਗੈ ਆਵੈ, ਸੋ ਸੁੱਖ ਹਮੂ ਨਾ ਮੰਗਿਆ ਪਾਵੈ। ਅੱਜ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਭਲਿਆ ਜੇ ਨਾ ਮੁੱਕਣ ਵਾਲਾ ਸੁੱਖ ਚਾਹੀਦਾ ਈ ਤੇ ਇੱਕ ਕੰਮ ਕਰਿਆ ਕਰ, ਉਸ ਮਾਲਕ ਦੀ ਬੰਦਗੀ ਕਰਿਆ ਕਰ, ਉਹਦਾ ਸਿਮਰਨ ਕਰਿਆ ਕਰ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਡਿੱਠਾ ਸਭ ਸੰਸਾਰ ਸੁੱਖ ਨਾ ਨਾਮ ਬਿਨ। ਕਹਿੰਦੇ ਮੈਂ ਸਾਰਾ ਸੰਸਾਰ ਦੇਖਿਆ, ਨਾਮ ਤੋਂ ਬਿਨਾਂ ਕਿਸੇ ਨੇ ਸੁੱਖ ਨਹੀਂ ਪਾਇਆ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਜੋ ਨਾਮ ਵਿੱਚ ਸੁੱਖ ਹੈ ਉਹ ਕਿਤੇ ਵੀ ਸੁੱਖ ਨਹੀਂ ਹੈ। ਸੋ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਇਹ ਪਾਵਨ ਬਚਨ ਸਤਿਗੁਰ ਰਹਿਮਤ ਕਰਨ, ਅਸੀਂ ਪਾਵਨ ਬਚਨਾਂ ਨੂੰ ਸੁਣ ਕੇ ਤੇ ਆਪਣੇ ਜੀਵਨ 'ਚ ਕਮਾ ਸਕੀਏ, ਤਾਂ ਕਿ ਸਾਡਾ ਇਹ ਲੋਕ ਸੁਖੀਏ, ਪਰਲੋਕ ਸੁਹੇਲੇ ਹੋ ਸਕੇ। ਇਤਨੀਆਂ ਬੇਨਤੀਆਂ ਪ੍ਰਵਾਨ, ਸਭ ਦਾ ਧੰਨਵਾਦ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।